ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਤੋਂ ਲੈ ਕੇ ਆਉਂਦੇ ਜਿਹੜੇ 7-8 ਦਿਨ ਨੇ, ਯਾਨੀ ਕਿ 5 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। ਲਗਭਗ ਸਵੇਰ ਦੇ 10 ਵੱਜਣ ਜਾ ਰਹੇ ਨੇ, 29 ਮਾਰਚ ਦੀ ਅੱਜ ਸਵੇਰ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਠਾਰੀ ਵਧਣੀ ਹੈ ਜੀ, ਆਥਣ ਸਵੇਰੇ ਠੰਡਕ ਹੋਰ ਵਧੇਗੀ, ਕਿਉਂਕਿ ਜਿਹੜੀਆਂ ਠੰਡੀਆਂ ਸੀਤ ਹਵਾਵਾਂ ਉੱਤਰ ਪੱਛਮ ਦੀਆਂ ਪਹਾੜਾਂ ਤੋਂ ਹੇਠਾਂ ਉਤਰਦੀਆਂ ਹੋਈਆਂ ਮੈਦਾਨਾਂ ਨੂੰ ਠਾਰ ਰਹੀਆਂ ਨੇ। ਪੰਜਾਬ ਹਰਿਆਣਾ ਦੇ ਵਿੱਚ ਮਿਨੀਮਮ ਮੈਕਸਿਮਮ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ ਜਿਹੜੀ ਦਰਜ ਕੀਤੀ ਗਈ ਹੈ। ਸੋ ਅੱਜ ਸਵੇਰੇ ਠਾਰੀ ਕਾਫੀ ਜ਼ਿਆਦਾ ਹੈ ਅਤੇ ਇਸ ਵੇਲੇ ਵੀ ਲਗਭਗ ਧੁੱਪ ਤਾਂ ਸਾਰੇ ਖੇਤਰਾਂ 'ਚ ਚੜ੍ਹੀ ਹੋਈ ਆ, ਪਰ ਠਾਰੀ ਵੀ ਨਾਲ ਦੀ ਨਾਲ ਜਿਹੜੀ ਆ ਵਧੀ ਹੋਈ ਹੈ। ਜੇਕਰ ਆਪਾਂ ਬੀਤੇ 24 ਘੰਟਿਆਂ ਦੇ ਮਿਨੀਮਮ ਟੈਂਪਰੇਚਰ ਚੱਕਦੇ ਹਾਂ ਰਾਤਾਂ ਦੇ, ਤੇ 8 ਡਿਗਰੀ ਦੇ ਨਾਲ ਸਭ ਤੋਂ ਠੰਡਾ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਪੰਜਾਬ ਦੇ ਵਿੱਚ ਦਰਜ ਹੋਇਆ। 9 ਡਿਗਰੀ ਸੈਲਸੀਅਸ ਦੇ ਨਾਲ ਕਰਨਾਲ ਜ਼ਿਲ੍ਹਾ ਹਰਿਆਣੇ ਦੇ ਵਿੱਚ ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਇਹ ਟੈਂਪਰੇਚਰ ਪਹਿਲਾਂ 14-15 ਦੇ ਆਸ-ਪਾਸ ਚੱਲਦੇ ਹੋਏ ਸੀ, ਹੁਣ ਇੱਕਦਮ ਜਿਹੜੇ ਆ ਹੇਠਾਂ ਡਿੱਗੇ ਨੇ, 4-5 ਡਿਗਰੀ ਸੈਲਸੀਅਸ ਦੀ ਇਹਨਾਂ ਦੇ ਵਿੱਚ ਕਮੀ ਆਈ ਹੈ। ਸੋ ਆਉਂਦੇ ਜਿਹੜੇ 24-48 ਘੰਟੇ ਨੇ, ਯਾਨੀ ਕਿ ਕੱਲ੍ਹ ਵੀ ਠਾਰੀ ਮੌਜੂਦ ਰਹੇਗੀ। ਉੱਤਰ ਪੱਛਮ ਦੀਆਂ ਹਵਾਵਾਂ ਕੱਲ੍ਹ ਵੀ ਔਰ ਪਰਸੋਂ ਵੀ ਚੱਲਣ ਦਾ ਅਨੁਮਾਨ ਹੈ, ਪਰ ਜਿਹੜੀ ਰਫ਼ਤਾਰ ਨਾਲ ਹਵਾਵਾਂ ਕੱਲ੍ਹ ਚੱਲ ਰਹੀਆਂ ਸੀ, ਉਹ ਰਫ਼ਤਾਰ ਨਾਲ ਅੱਜ ਹੁਣ ਇਸ ਵੇਲੇ ਤਾਂ ਚੱਲ ਰਹੀਆਂ ਨੇ, ਪਰ ਜਿਵੇਂ ਜਿਵੇਂ ਆਪਾਂ ਦੁਪਹਿਰ ਵੱਲ ਨੂੰ ਵਧਾਂਗੇ ਅਤੇ ਹਵਾ ਦੀ ਰਫ਼ਤਾਰ ਦੇ ਵਿੱਚ ਕਮੀ ਆਏਗੀ। ਜਿੱਥੇ 35-40 ਕਿਲੋਮੀਟਰ ਰਫ਼ਤਾਰ 'ਤੇ ਹਵਾਵਾਂ ਚੱਲ ਰਹੀਆਂ ਸੀ, ਉਹ ਹੁਣ ਘੱਟ ਕੇ ਜਿਹੜਾ ਆ 20-25 ਕਿਲੋਮੀਟਰ ਰਫ਼ਤਾਰ 'ਤੇ ਆ ਜਾਣਗੀਆਂ। ਅੱਗੇ ਵਧਦੇ ਹਾਂ ਜੀ, 30-31 ਤਰੀਕ ਤੱਕ ਆਪਾਂ ਨੂੰ ਠੰਡਕ ਹੈ ਜਿਹੜੀ ਇਸੇ ਤਰ੍ਹਾਂ ਮਹਿਸੂਸ ਹੁੰਦੀ ਰਹੇਗੀ ਅਤੇ ਜਿਹੜਾ ਚੜ੍ਹਦਾ ਪਾਰਾ ਸੀ ਉਹਨੂੰ ਠੱਲ ਪੈ ਚੁੱਕੀ ਹੈ। 31 ਤੋਂ ਬਾਅਦ, ਯਾਨੀ ਕਿ 1 ਤੋਂ ਲੈ ਕੇ 5 ਅਪ੍ਰੈਲ ਦੇ ਜੇਕਰ ਮੌਸਮ ਦੀ ਗੱਲ ਕਰੀਏ, ਤੇ ਹੌਲੀ ਹੌਲੀ ਜਿਹੜੇ ਟੈਂਪਰੇਚਰ ਹੈ ਜਿਹੜੇ ਉਹ ਉਤਾਂਹ ਨੂੰ ਜਾਣਗੇ ਅਤੇ ਅੱਗੇ ਵਧਦੇ ਹੋਏ ਜਿਹੜਾ ਪਾਰਾ ਹੋਏਗਾ ਉਹ ਮੁੜ ਤੋਂ 35, 36, 37 ਦੇ ਆਸ-ਪਾਸ ਜਿਹੜਾ ਆ ਦਰਜ ਹੋ ਸਕਦਾ। ਗਰਮੀ ਆਪਾਂ ਨੂੰ ਇੱਕ ਵਾਰ ਫਿਰ ਤੋਂ ਸਤਾ ਸਕਦੀ ਹੈ। 10 ਤੋਂ ਲੈ ਕੇ 15 ਅਪ੍ਰੈਲ ਦੇ ਵਿੱਚ ਕਹਿ ਸਕਦੇ ਹਾਂ ਹੀਟ ਵੇਵ ਦੀ ਜਿਹੜੀ ਪਹਿਲੀ ਉਹਦੀ ਜਿਹੜੀ ਤਰੀਕ ਹੋਏਗੀ, ਇਹਨਾਂ ਦਿਨਾਂ ਦੇ ਵਿੱਚ ਹੀਟ ਲੋ ਚੱਲਣ ਦਾ ਜਿਹੜਾ ਪਹਿਲਾ ਦੌਰ ਹੈ ਉਹ ਲੱਗੇਗਾ ਅਤੇ ਲੋ ਜਿਹੜੀ ਆ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ 10 ਤੋਂ ਲੈ ਕੇ 15-17 ਅਪ੍ਰੈਲ ਦੇ ਵਿੱਚ ਵਿੱਚ। ਸੋ ਇਹ ਜੀ ਸਾਰੀ ਕਹਾਣੀ ਆਉਂਦੇ ਦਿਨਾਂ ਦੀ। ਠੰਡਕ ਮੌਜੂਦ ਹੈ, ਠਾਰੀ ਵਧੀ ਹੋਈ ਹੈ, ਇਸ ਲਈ ਤੁਹਾਨੂੰ ਅਸੀਂ ਅਲਰਟ ਕਹਿ ਲਈਏ, ਚੇਤਾਵਨੀ ਕਹਿ ਲਓ, ਭਾਵੇਂ ਬੇਨਤੀ ਕਹਿ ਲਓ, ਠੰਡ ਤੋਂ ਬਚ ਕੇ ਰਹੋ ਜੀ। ਜਾਂਦੀ ਠੰਡ ਹੈ ਅਤੇ ਜਾਂਦੀ ਠੰਡ ਮਾਰ ਕਰਦੀ ਹੈ, ਅਤੇ ਇਹ ਆਪਣੇ ਕੱਪੜੇ ਪੂਰੇ ਪਾ ਕੇ ਰੱਖੋ ਅਤੇ ਆਪਣਾ ਬਚਾਅ ਰੱਖੋ, ਖਾਸ ਕਰ ਬੱਚਿਆਂ ਅਤੇ ਬਜ਼ੁਰਗਾਂ ਦਾ। ਹਾਲਾਂਕਿ ਧੁੱਪ ਨਿੱਘ ਜ਼ਰੂਰ ਦੇਵੇਗੀ ਦੁਪਹਿਰ ਵੇਲੇ, ਪਰ ਜਿਹੜੀ ਆਥਣ ਨੂੰ ਠਾਰੀ ਫਿਰ ਤੋਂ ਉਸੇ ਤਰ੍ਹਾਂ ਬਰਕਰਾਰ ਰਹੇਗੀ, ਕਿਉਂਕਿ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਹਾਲੇ ਵੀ ਚੱਲਣ ਦਾ ਅਨੁਮਾਨ ਹੈ। ਉਸ ਰਫ਼ਤਾਰ ਨਾਲ ਨਹੀਂ ਚੱਲਣਗੀਆਂ, ਪਰ ਹਲਕੇ ਤੋਂ ਲੈ ਕੇ ਦਰਮਿਆਨੀ ਰਫ਼ਤਾਰ 'ਤੇ ਅੱਜ ਵੀ, ਕੱਲ੍ਹ ਵੀ ਅਤੇ ਪਰਸੋਂ ਵੀ ਚੱਲਦੀਆਂ ਰਹਿਣਗੀਆਂ। ਇਸ ਲਈ ਠਾਰੀ ਮੌਜੂਦ ਰਹਿਣੀ ਹੈ 31 ਤਰੀਕ ਤੱਕ ਜਾਂ ਕਹਿ ਲਈਏ 30 ਦੀ ਦੁਪਹਿਰ ਸਵੇਰ ਤੱਕ। ਇਸ ਲਈ ਆਪਣਾ ਬਚ ਕੇ ਰਹਿਣਾ ਜੀ। ਧੰਨਵਾਦ।